ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਜੀ ਸਰ੍ਹੋਂ ਦਾ ਸਾਗ। ਲਓ ਜੀ, ਹੁਣ ਆਪਾਂ ਸਾਗ ਨੂੰ ਚੰਗੀ ਤਰ੍ਹਾਂ ਧੋਵਾਂਗੇ ਖੁੱਲ੍ਹੇ ਪਾਣੀ ਵਿੱਚ। ਮਿੱਟੀ ਮੱਟੀ ਜੋ ਵੀ ਰੇਤਾ ਗਿਰਕ ਹੋਊਗੀ ਨਿਕਲ ਜੂ। ਲਓ ਜੀ, ਸਾਗ ਚੁੱਲ੍ਹੇ 'ਤੇ ਚੜ੍ਹ ਚੁੱਕਾ। ਹੁਣ ਆਪਾਂ ਹੌਲੀ ਹੌਲੀ ਪਕਾਵਾਂਗੇ ਇਹਨੂੰ। ਸ਼ੁਰੂਆਤ ਹੋ ਚੁੱਕੀ ਸਾਗ ਦੀ। ਲਓ ਜੀ, ਸਾਗ ਚੁੱਲ੍ਹੇ 'ਤੇ ਚਾੜ੍ਹਤਾ ਆਪਾਂ। ਵੇਖੋ ਹੁਣ ਕਿੰਨਾ ਸਮਾਂ ਲੱਗਦਾ, ਕਾਫੀ ਟਾਈਮ ਲੈ ਜਾਂਦਾ ਹੈ। ਤੜਕੇ ਦਾ ਸਮਾਨ ਵੀ ਰੈਡੀ ਹੋ ਚੁੱਕਾ ਜੀ। ਕੁਛ ਉਹ ਘੱਟ ਨਾ ਹੁਣ। ਹੁਣ ਆਪਾਂ ਸਾਗ ਵਿੱਚ ਪਾਵਾਂਗੇ ਮੱਕੀ ਦੇ ਆਟੇ ਦਾ ਆਲਣ, ਕਣਕ ਦੇ ਆਟੇ ਦਾ ਆਲਣ ਵੀ ਪਾ ਸਕਦੇ ਹਾਂ, ਉਹ ਆਪਣੀ ਮਰਜ਼ੀ। ਸਾਗ ਬਣ ਚੁੱਕਾ, ਹੁਣ ਆਪਾਂ ਉਹਨੂੰ ਲਾਵਾਂਗੇ ਤੜਕਾ। ਹੂੰ ਹੂੰ ਲਾਈਟ ਬੰਦ ਹੋ ਗਈ, ਜਗਣ ਨਹੀਂ ਹੈ।
ਲਓ ਜੀ, ਨਾਲ ਆਪਾਂ ਬਣਾਵਾਂਗੇ ਮੱਕੀ ਦੀਆਂ ਰੋਟੀਆਂ। ਬੱਚੇ ਕਹਿ ਰਹੇ ਸੀ ਮੱਕੀ ਦੀ ਰੋਟੀ ਬਣਾਓ, ਜ਼ਿਆਦਾ ਸਵਾਦ ਲੱਗਦੀ ਨਾਲ। ਲਓ ਜੀ, ਰੈਡੀ ਹੋ ਚੁੱਕਿਆ ਏ ਸਭ ਕੁਛ, ਹੁਣ ਬਸ ਖਾਣ ਦੀ ਤਿਆਰੀ ਹੈ। ਆ ਜਾਓ, ਤੁਸੀਂ ਵੀ ਖਾਓ ਸਾਡੇ ਨਾਲ। ਜੇ ਤੁਹਾਨੂੰ ਸਾਡਾ ਇਹ ਵਲੌਗ ਵਧੀਆ ਲੱਗਾ ਤੇ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ।